ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਭੈਣ ਭਰਾਵਾਂ ਨੂੰ। ਮਾਲਵਾ ਸਿਲਾਈ ਸੈਂਟਰ ਤੇ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਪਿਛਲੇ 2 ਸਾਲ ਤੋਂ ਇਸ ਚੈਨਲ ਤੇ ਵੀਡੀਓ ਅਪਲੋਡ ਨਹੀਂ ਹੋ ਰਹੀਆਂ ਕਿਸੇ ਮੈਡੀਕਲ ਇਸ਼ੂ ਦੀ ਵਜ੍ਹਾ ਕਰਕੇ, ਤੇ ਬਸ ਤਕਰੀਬਨ ਮਹੀਨੇ ਕੁ ਦਾ ਸਮਾਂ ਹੋਰ ਆ, ਉਦੋਂ ਬਾਅਦ ਰੋਜ਼ਾਨਾ ਵੀਡੀਓ ਪਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਤੇ ਜਿਸ ਵੀ ਵੀਡੀਓ ਤੋਂ ਤੁਹਾਨੂੰ ਜੋ ਵੀ ਸਿੱਖਣ ਨੂੰ ਮਿਲਿਆ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹੋਰ ਆਪਣਾ ਸੁਣਾਓ, ਤੁਸੀਂ ਕਿਵੇਂ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਆਪਣੇ ਘਰਾਂ ਦੇ ਵਿੱਚ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਤੇ ਦੋਸਤੋ, ਕੁਝ ਮੈਡੀਕਲ ਇਸ਼ੂ ਸੀਗਾ ਤੇ ਉਸ ਦੀ ਵਜ੍ਹਾ ਕਰਕੇ ਵੀਡੀਓ ਅਪਲੋਡ ਨਹੀਂ ਕਰ ਪਾਏ, ਤੇ ਅੱਗੇ ਤੋਂ ਹੁਣ ਆਪਾਂ ਰੋਜ਼ ਵੀਡੀਓ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।